ਅੱਜ ਸਾਡੇ ਪੰਜਾਬ ਦੀ ਧਰਤੀ ਨੂੰ ਕੀ ਚੀਜ਼ ਖਾ ਗਈ ਆ? ਨਸ਼ਾ। ਇੱਕ ਬੱਚੇ ਦੇ ਬੂਟ ਟੁੱਟੇ ਆ, ਪੈਰ ਦਾ ਅੰਗੂਠਾ ਬੂਟ ਥਾਣੀ ਬਾਹਰ ਨਿਕਲ ਰਿਹਾ ਵਾ। ਮਾਂ ਸਵਾਈ ਕਰਕੇ ਘਰ ਦਾ ਗੁਜ਼ਾਰਾ ਕਰ ਰਹੀ ਆ, ਬਾਪ ਨਸ਼ੇੜੀ ਆ, ਸਕੂਲ ਦੀ ਵਰਦੀ ਪਾਟੀ ਆ, ਫੀਸਾਂ ਤਾਰਨ ਨੂੰ ਪੈਸੇ ਨਹੀਂ ਆ, ਬੱਚਾ ਸਕੂਲ ਦੇ ਵਿੱਚੋਂ ਕੱਢ ਦਿੱਤਾ ਜਾਂਦਾ ਵਾ। ਕੀ ਬਾਪ ਦੀ ਸ਼ਰਾਬ ਦੇ ਵਿੱਚ ਇੱਕ ਦਿਨ ਦਾ ਵੀ ਨਾਗਾ ਪੈਂਦਾ? ਕਦੀ ਨਹੀਂ। ਸਾਡੇ ਲੋਕ ਕੀ ਕਹਿੰਦੇ ਨੇ ਕਿ ਪੰਜਾਬ ਦੀ ਧਰਤੀ ਬੜੀ ਮਹਾਨ ਧਰਤੀ ਆ। ਇੱਕ ਮੈਂ ਬੇਨਤੀ ਕਰਾਂ, ਪੰਜਾਬ ਦੀ ਧਰਤੀ ਜਿੰਨੀ ਵੀ ਮਹਾਨ ਆ, ਗੁਰੂਆਂ ਕਰਕੇ ਆ। ਕਿਉਂ ਗੁਰੂਆਂ ਕਰਕੇ ਆ? ਕਿਉਂਕਿ ਇਸ ਪੰਜਾਬ ਦੀ ਧਰਤੀ ਤੇ ਗੁਰੂਆਂ ਦੇ ਖੂਨ ਵੀ ਡੁੱਲੇ, ਇਸ ਪੰਜਾਬ ਦੀ ਧਰਤੀ ਤੇ, ਇਸ ਪੰਜਾਬ ਦੀ ਧਰਤੀ ਤੇ ਗੁਰੂਆਂ ਦੇ ਜਨਮ ਵੀ ਹੋਏ ਤੇ ਇਸ ਪੰਜਾਬ ਦੀ ਧਰਤੀ ਤੇ ਸ਼ਹੀਦਾਂ ਦੇ ਖੂਨ ਵੀ ਡੁੱਲੇ, ਤਾਂ ਪੰਜਾਬ ਦੀ ਧਰਤੀ ਮਹਾਨ ਆ। ਪਰ ਮਾਫ ਕਰਨਾ, ਜਿੰਨੀ ਵੀ ਪੰਜਾਬ ਦੀ ਧਰਤੀ ਮਹਾਨ ਆ, ਗੁਰੂਆਂ ਕਰਕੇ ਆ, ਸਾਡੇ ਕਰਕੇ ਨਹੀਂ। ਅੱਜ ਸਾਡੇ ਕੋਲੋਂ ਕਸਰ ਰਹੀ ਕੋਈ ਨਹੀਂ। ਅਸੀਂ ਜ਼ੋਰ ਲਾਇਆ, ਜਿੰਨਾ ਬੇੜਾ ਗਰਕ ਕੀਤਾ ਜਾਂਦਾ ਵਾ ਓਨਾ ਹੀ ਕੀਤਾ, ਕੁਝ ਕੁ ਅਸੀਂ ਤੇ ਕੁਝ ਕੁ ਗੰਦੀਆਂ ਸਰਕਾਰਾਂ ਨੇ। ਧਿਆਨ ਦਿਓ, ਪੰਜਾਬ ਦੇ ਵਿੱਚ ਉਹ ਇੱਕ ਸਮਾਂ ਸੀ ਜਦੋਂ ਰਾਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸੀ। ਨਾ ਉਹਨਾਂ ਸਮਿਆਂ ਦੇ ਵਿੱਚ ਕੋਈ ਪਖੰਡੀ ਬਾਬਾ ਫੜਕਦਾ ਸੀ, ਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੇ ਵਿੱਚ ਕੋਈ ਪੁੱਛਾਂ ਪੁੱਛਣ ਵਾਲੇ ਜਿਹੜੇ ਵੀਜ਼ੇ ਵੂਜੇ ਲਵਾ ਕੇ ਦਿੰਦੇ, ਜਿਹੜੇ ਬੀੜੀਆਂ ਪੀਣ ਵਾਲੇ, ਜਿਹੜੇ ਪੀਰਾਂ ਫਕੀਰਾਂ ਨਾਂ ਲੈ ਕੇ ਪੰਜਾਬ ਦੇ ਵਿੱਚ ਬੀੜੀਆਂ ਪੀਂਦੇ ਆ, ਨਾ ਉਹਨਾਂ ਸਮਿਆਂ ਦੇ ਵਿੱਚ ਇਹੋ ਜਿਹੇ ਫੜਕਦੇ ਸੀ। ਕਿਉਂ? ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਡੰਡਾ ਕਾਇਮ ਸੀ। ਖਾਲਸਾ ਰਾਜ ਜਾਣ ਦੀ ਗੱਲ ਤੇ ਇਹ ਪਖੰਡੀ ਖੁੰਬਾਂ ਵਾਂਗੂ ਉੱਗੇ। ਖੈਰ, ਮੈਂ ਇੱਕ ਬੇਨਤੀ ਕਰਾਂ, ਅੱਜ ਸਾਡੇ ਪੰਜਾਬ ਦੀ ਧਰਤੀ ਨੂੰ ਕੀ ਚੀਜ਼ ਖਾ ਗਈ ਆ? ਨਸ਼ਾ। ਇਹ ਨਸ਼ਾ ਕਿਸੇ ਧਰਮ ਨੂੰ ਵੇਖ ਕੇ ਨਹੀਂ ਨਸ਼ਾ ਲੱਗਦਾ। ਸਾਡੇ ਕਈ ਲੋਕੀ ਸਵਾਲ ਕਰਨਗੇ ਮੈਨੂੰ, ਇਹ ਤੁਰ ਸਾਹਿਬ ਦੱਸਿਓ, ਹਿੰਦੂ ਧਰਮ ਦੇ ਵਿੱਚ ਨਸ਼ਾ ਕਰਨਾ ਚਾਹੀਦਾ ਵਾ? ਕਈ ਮੁਸਲਮਾਨ ਫੋਨ ਕਰਕੇ, ਕਈ ਈਸਾਈਆਂ ਦੇ ਫੋਨ ਆਉਂਦੇ, ਹਿੰਦੂਆਂ ਦੇ ਆਉਂਦੇ। ਮੈਂ ਬੇਨਤੀ ਕਰਾਂ, ਨਸ਼ਾ ਇੱਕ ਐਸੀ ਬਿਮਾਰੀ ਆ ਜਿਹਨੇ ਧਰਮ ਵੇਖ ਕੇ, ਜਿਹਨੇ ਜਾਤ ਵੇਖ ਕੇ, ਜਿਹਨੇ ਊਚ ਨੀਚ ਵੇਖ ਕੇ ਬੇੜਾ ਗਰਕ ਨਹੀਂ ਕਰਨਾ। ਇਹ ਨਸ਼ੇ ਨੇ ਜੋ ਨਸ਼ੇ ਦੇ ਗਾੜੀ, ਜਿਹੜਾ ਨਸ਼ੇ ਦੇ ਚਪੇਟ ਦੇ ਵਿੱਚ ਆਇਆ, ਇਸ ਨਸ਼ੇ ਨੇ ਰਗੜਦੇ ਜਾਣਾ ਉਹਨੂੰ, ਰਗੜਦੇ ਜਾਣਾ ਵਾ। ਹੁਣ ਨਸ਼ਿਆਂ ਦਾ ਇਫੈਕਟ ਕੀ?
ਧਿਆਨ ਦਿਓ, ਇੱਕ ਬੱਚੇ ਦੇ ਬੂਟ ਟੁੱਟੇ ਆ, ਤੁਸੀਂ ਵੇਖਿਆ ਹੋਵੇ ਬੂਟ ਟੁੱਟੇ ਆ, ਪੈਰ ਦਾ ਅੰਗੂਠਾ ਬੂਟ ਥਾਣੀ ਬਾਹਰ ਨਿਕਲ ਰਿਹਾ ਵਾ, ਬੂਟ ਟੁੱਟੇ ਆ, ਜਰਾਬਾਂ ਪਾਟੀਆਂ ਵਾ, ਟਾਈ ਬੈਲਟ ਲੈਣ ਨੂੰ ਪੈਸੇ ਨਹੀਂ, ਵਰਦੀ ਲੈਣ ਨੂੰ ਪੈਸੇ ਨਹੀਂ, ਕਾਪੀਆਂ ਪੈਨਸਲਾਂ ਲੈਣ ਨੂੰ ਪੈਸੇ ਨਹੀਂ। ਮਾਂ ਸਵਾਈ ਕਰਕੇ ਘਰ ਦਾ ਗੁਜ਼ਾਰਾ ਕਰ ਰਹੀ ਆ, ਬਾਪ ਨਸ਼ੇੜੀ ਆ, ਸਕੂਲ ਦੀ ਵਰਦੀ ਪਾਟੀ ਆ, ਫੀਸਾਂ ਤਾਰਨ ਨੂੰ ਪੈਸੇ ਨਹੀਂ ਆ, ਬੱਚਾ ਸਕੂਲ ਦੇ ਵਿੱਚੋਂ ਕੱਢ ਦਿੱਤਾ ਜਾਂਦਾ ਵਾ। ਪਰ ਧਿਆਨ ਮਾਰਿਓ ਇੱਕ ਵਾਰੀ, ਕੀ ਬਾਪ ਦੀ ਸ਼ਰਾਬ ਦੇ ਵਿੱਚ ਇੱਕ ਦਿਨ ਦਾ ਵੀ ਨਾਗਾ ਪੈਂਦਾ? ਕਦੀ ਨਹੀਂ। ਘਰ ਵਾਲੀ ਸਵਾਈਆਂ ਕਰਦੀ ਆ, ਘਰ ਵਾਲੀ ਤਰਪਾਈ ਕਰਦੀ ਆ, ਸਵਾਈ ਕਰਦੀ ਆ, ਘਰ ਦਾ ਗੁਜ਼ਾਰਾ ਕਰਦੀ ਆ, ਘਰ ਦੇ ਗੁਜ਼ਾਰੇ ਲਈ ਪੈਸੇ ਇਕੱਠੇ ਕਰਦੀ ਆ, ਪਰ ਕੀ ਬਾਪ ਦੀ ਸ਼ਰਾਬ ਦੇ ਵਿੱਚ ਇੱਕ ਦਿਨ ਦਾ ਨਾਗਾ ਪੈਂਦਾ? ਕਦੀ ਨਹੀਂ ਪੈਂਦਾ। ਇਹ ਨਸ਼ਾ ਚੀਜ਼ ਏਡੀ ਮਾੜੀ ਆ। ਇੱਕ ਬਾਪ ਨਸ਼ਾ ਕਰਕੇ ਆਪਣੀ ਮਾਂ ਨੂੰ ਗਾਲਾਂ ਕੱਢਦਾ ਵਾ, ਲਾਗੇ ਉਹਦਾ ਬੱਚਾ ਖੜਾ ਵੇਖਦਾ ਵਾ ਕਿ ਮੇਰਾ ਪਿਓ ਮੇਰੀ ਦਾਦੀ ਨੂੰ ਸ਼ਰਾਬ ਪੀ ਕੇ ਗੰਦੀਆਂ ਗਾਲਾਂ ਕੱਢ ਰਿਹਾ ਵਾ, ਆਪਣੀ ਭੈਣ ਨੂੰ ਗਾਲਾਂ ਕੱਢਦਾ ਵਾ, ਆਪਦੀ ਘਰ ਵਾਲੀ ਨੂੰ ਗਾਲਾਂ ਕੱਢਦਾ ਵਾ। ਕੋਲ ਖਲੋ ਕੇ ਬੱਚਾ ਵੇਖ ਰਿਹਾ ਵਾ ਕਿ ਮੇਰਾ ਪਿਓ ਮੇਰੀ ਮਾਂ ਨੂੰ ਗਾਲਾਂ ਕੱਢ ਰਿਹਾ ਵਾ। ਸੋਚਿਓ ਜ਼ਰੂਰ ਗੁਰੂ ਕੇ ਪਿਆਰਿਓ, ਸੋਚਿਓ ਜ਼ਰੂਰ ਕਿ ਬੱਚੇ ਦੇ ਦਿਮਾਗ ਦੇ ਉੱਪਰ ਕੀ ਅਸਰ ਪਊਗਾ ਜਦੋਂ ਤੁਸੀਂ ਨਿੱਕਿਆਂ ਨਿੱਕਿਆਂ ਬੱਚਿਆਂ ਦੇ ਸਾਹਮਣੇ ਉਹਨਾਂ ਦੀਆਂ ਮਾਂ ਨੂੰ ਗਾਲਾਂ ਕੱਢੋਗੇ ਸ਼ਰਾਬ ਪੀ ਕੇ। ਉਹਨਾਂ ਬੱਚਿਆਂ ਦੇ ਉੱਪਰ ਕੀ ਅਸਰ ਪਊਗਾ ਜਦੋਂ ਤੁਸੀਂ ਸ਼ਰਾਬ ਪੀ ਕੇ ਤੇ ਬਜ਼ੁਰਗ ਦਾਦੀ ਦੇ ਉਹਨਾਂ ਦੀ ਦੇ ਹੱਥੀਂ ਪਾਓਗੇ, ਲੜੋਗੇ, ਗੰਦੀਆਂ ਗਾਲਾਂ ਕੱਢੋਗੇ, ਆਂਢ ਗੁਆਂਢ ਦੇ ਵਿੱਚ ਲੜੋਗੇ, ਤੁਹਾਨੂੰ ਕੋਈ ਬੁਲਾਏਗਾ ਨਹੀਂ। ਇੱਕ ਮੈਂ ਬੇਨਤੀ ਕਰਾਂ, ਸਾਡੇ ਲੋਕ ਇੱਕ ਸਵਾਲ ਕਰਦੇ ਆ। ਹੁਣ ਮੈਨੂੰ ਪਤਾ ਜਦੋਂ ਮੈਂ ਆਹ ਗੱਲ ਕਰਤੀ ਤੇ ਮੈਨੂੰ ਪਤਾ ਕੀ ਕਹਿਣਾ ਵਾ ਕਿ ਇਹ ਸਰਕਾਰਾਂ ਦਾ ਚਮਚਾ ਵਾ। ਖੈਰ, ਰੌਲਾ ਪਾਉਣ ਵਾਲੇ ਪਾਈ ਜਾਂਦੇ ਆ, ਮੈਂ ਆਪਣੀ ਵਿਚਾਰ ਰੱਖਾਂ। ਸਾਡੇ ਲੋਕ ਗੱਲ ਕਹਿੰਦੇ ਆ ਕਿ ਨਸ਼ਾ ਸਰਕਾਰ ਬੰਦ ਨਹੀਂ ਕਰ ਰਹੀ। ਮੈਂ ਬੇਨਤੀ ਕਰਾਂ, ਸਰਕਾਰ ਨੇ ਨਸ਼ਾ ਬੰਦ ਨਹੀਂ ਕਰਨਾ, ਸਰਕਾਰ ਨੇ ਨਸ਼ਾ ਹੋਰ ਵਿਕਾਉਣਾ ਵਾ। ਜਲੰਧਰ ਸ਼ਹਿਰ ਦੀ ਗੱਲ ਆ ਜੇ, ਜਲੰਧਰ ਸ਼ਹਿਰ ਦੇ ਵਿੱਚ ਔਰਤਾਂ ਵਾਸਤੇ ਵੱਖਰਾ ਠੇਕਾ ਖੁੱਲ ਚੁੱਕਾ ਵਾ। ਕਿਉਂ ਖੁੱਲਿਆ? ਕਿ ਜਿਹੜੀਆਂ ਔਰਤਾਂ ਨੂੰ ਬੰਦਿਆਂ ਵਾਲੀ ਲਾਈਨ ਦੇ ਵਿੱਚ ਲੱਗ ਕੇ ਸ਼ਰਾਬ ਲੈਣ ਦੇ ਵਿੱਚ ਸ਼ਰਮ ਆਉਂਦੀ ਆ, ਜਨਾਨੀਆਂ ਵੱਖਰੇ ਠੇਕੇ ਤੋਂ ਸ਼ਰਾਬ ਲੈਣ, ਔਰਤਾਂ ਵਾਸਤੇ ਵੱਖਰਾ ਠੇਕਾ ਖੁੱਲ ਗਿਆ। ਹੁਣ ਦੱਸਿਓ ਕੀ ਸਰਕਾਰ ਨਸ਼ੇ ਬੰਦ ਕਰੇਗੀ? ਇਹ ਨਸ਼ਾ ਸਾਨੂੰ ਆਪ ਨੂੰ ਆਪਣੇ ਅੰਦਰੋਂ ਕੱਢਣਾ ਪਊਗਾ।
ਇੱਕ ਹੁਣ ਨਸ਼ਾ ਅੰਦਰੋਂ ਕੱਢਣਾ ਕਿਵੇਂ ਹੈ? ਵਿਆਹ ਆਨੰਦ ਕਾਰਜ ਬਿਨਾਂ ਕਿਸੇ ਨਸ਼ੇ ਦੇ, ਬਿਨਾਂ ਕਿਸੇ ਮੀਟ ਮਾਸ ਦੇ ਵੀ ਹੋ ਸਕਦੇ ਆ, ਪਰ ਵਿਆਹਾਂ ਦੇ ਵਿੱਚ ਆਪਾਂ ਆਪ ਸ਼ਰਾਬ ਬੁੱਕ ਕਰਦੇ ਹਾਂ। ਹੁਣ ਮੈਂ ਇੱਕ ਬੇਨਤੀ ਕਰਾਂ, ਹੁਣ ਕੀ ਵਿਆਹਾਂ ਦੇ ਵਿੱਚ ਕੋਈ ਸ਼ਰਾਬ ਦੇਣ ਕੋਈ ਲੀਡਰ, ਕੋਈ ਮੰਤਰੀ, ਪ੍ਰਧਾਨ ਮੰਤਰੀ, MLA, MP ਦੇਣ ਆਇਆ ਵਾ? ਨਹੀਂ ਦੇਣ ਆਇਆ। ਉਹ ਆਪਾਂ ਆਪ ਬੁੱਕ ਕੀਤੀਆਂ। ਹੁਣ ਉਹ ਬੁੱਕ ਆਪਾਂ ਆਪ ਕੀਤੀਆਂ, ਜਦੋਂ ਉੱਥੇ ਨਸ਼ਾ ਕੀਤਾ, ਹੁਣ ਸੋਚੋ ਇੱਕ ਵਾਰੀ, ਪੈਲਸ ਦੇ ਵਿੱਚ, ਬੈਂਕਟ ਹਾਲ ਦੇ ਵਿੱਚ ਨਸ਼ਾ ਕੀਤਾ, ਜਿਹੜੇ ਪਰਿਵਾਰ ਜਿਹੜਾ ਗੱਡੀ ਦੇ ਵਿੱਚ ਬੈਠ ਕੇ ਆਇਆ ਉਹਨੇ ਵੀ ਨਸ਼ਾ ਕੀਤਾ, ਜਿਹਨੇ ਗੱਡੀ ਚਲਾ ਕੇ ਖੜਨੀ ਆ, ਨਸ਼ਾ ਡਰਾਈਵਰ ਨੇ ਵੀ ਕਰ ਲਿਆ, ਉਹਨੇ ਵੀ ਸ਼ਰਾਬ ਪੀ ਲਈ। ਹੁਣ ਰੱਬ ਨਾ ਕਰੇ ਰਾਹ ਦੇ ਵਿੱਚ ਜਾਂਦਿਆਂ ਕੋਈ ਅਬੀ ਨਬੀ ਹੋ ਗਈ, ਸਾਡੇ ਲੋਕਾਂ ਕੀ ਕਹਿਣਾ ਵਾ? ਰੱਬ ਨੂੰ ਵਿਆਹ ਹੀ ਨਹੀਂ ਚੰਗਾ ਲੱਗਾ। ਹੁਣ ਮੈਂ ਬੇਨਤੀ ਕਰਾਂ, ਰੱਬ ਕਹਿੰਦਾ ਕਿ ਤੁਸੀਂ ਸ਼ਰਾਬਾਂ ਪੀਓ? ਜਦੋਂ ਬੰਦਾ ਨਸ਼ਾ ਕਰਦਾ ਵਾ, ਜਦੋਂ ਜਿਸ ਬੰਦੇ ਨੇ ਨਸ਼ਾ ਕੀਤਾ ਹੁੰਦਾ, ਉਹ ਆਪਣੇ ਆਪ ਨੂੰ ਭੁੱਲ ਜਾਂਦਾ, ਉਹਨੂੰ ਆਪਣੇ ਆਪ ਦੀ ਹੋਸ਼ ਨਹੀਂ ਰਹਿੰਦੀ, ਉਹਨੂੰ ਆਪਣੇ ਪਰਿਵਾਰ ਦੀ ਹੋਸ਼ ਨਹੀਂ ਰਹਿੰਦੀ, ਉਹਨੂੰ ਕਿਸੇ ਚੀਜ਼ ਦੀ ਹੋਸ਼ ਨਹੀਂ ਰਹਿੰਦੀ, ਉਹਨੂੰ ਇੱਕ ਚੀਜ਼ ਹੀ ਸੁੱਝਦੀ ਆ ਕਿ ਹੋਰ ਨਸ਼ਾ। ਪਰ ਹੱਥ ਜੋੜ ਕੇ ਬੇਨਤੀ ਕਰਾਂ, ਸਵੇਰ ਦਾ ਭੁੱਲਿਆ ਜੇਕਰ ਕੋਈ ਸ਼ਾਮ ਨੂੰ ਘਰ ਪਰਤਾਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਅਜੇ ਵੀ ਵੇਲਾ ਵਾ, ਅਜੇ ਵੀ ਸਾਡੇ ਕੋਲ ਵੇਲਾ, ਡੁੱਲਿਆ ਬੇਰਾਂ ਦਾ ਕੱਖ ਨਹੀਂ ਵਿਗੜਿਆ। ਜੇ ਅਜੇ ਵੀ ਆਪਾਂ ਨਸ਼ਾ ਛੱਡ ਦਈਏ, ਅਜੇ ਵੀ ਜੇਕਰ ਨਸ਼ੇ ਦੇ ਕੋਹੜ ਦੇ ਵਿੱਚੋਂ ਨਿਕਲ ਜਾਈਏ, ਸਾਡਾ ਕੱਖ ਨਹੀਂ ਵਿਗੜਿਆ, ਮਾਫ ਕਰਨਾ।